ਸਤਿ ਸ਼੍ਰੀ ਅਕਾਲ ਜੀ, ਮੈਂ ਨਿਰੰਜਨ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal। ਤੇ ਹਰ ਵਾਰ ਦੀ ਤਰ੍ਹਾਂ ਮੇਰੇ ਨਾਲ ਅੱਜ ਚੇਅਰਮੈਨ ਅਜਮੇਰ ਸਿੰਘ ਜੀ ਭਾਗਪੁਰ ਨੇ ਤੇ ਪਹਿਲਾਂ ਉਹਨਾਂ ਦਾ ਇਸ ਚੈਨਲ 'ਚ ਸਵਾਗਤ ਕਰਦੇ ਹਾਂ। ਭਾਗਪੁਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ, thank you so nice.
ਜੀ। ਸੋ ਭਾਗਪੁਰ ਜੀ, ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅੱਜ ਪੰਜਾਬ ਦੇ ਅੰਦਰ ਹਾਲਾਤ ਜਿਹੜੇ ਨੇ ਉਹ ਦਿਨ ਬ ਦਿਨ ਜਿਹੜੇ ਵਿਗੜਦੇ ਜਾ ਰਹੇ ਨੇ। ਅਨੇਕਾਂ ਹੀ ਮੰਗਾਂ ਮਸਲੇ ਨੇ ਜਿਨ੍ਹਾਂ ਦੇ ਉੱਤੇ ਰੋਜ਼ ਵਿਚਾਰ ਵਟਾਂਦਰਾ ਕੀਤਾ ਜਾਂਦਾ ਸੋਸ਼ਲ ਮੀਡੀਆ ਤੇ, ਟੀਵੀ ਚੈਨਲਾਂ ਤੇ, ਅਖਬਾਰਾਂ 'ਚ ਜਾਂ ਹੋਰਨਾਂ ਥਾਵਾਂ ਦੇ ਉੱਤੇ। ਪਰ ਸਰਕਾਰਾਂ ਅਜਿਹੀਆਂ ਨੇ ਜਿਹੜੀਆਂ ਸਿਰਫ ਆਪਣੀ ਚੋਣਾਂ ਦੀ ਤਿਆਰੀ ਤੇ ਕਰਦੀਆਂ ਨੇ, ਪਰ ਕਦੇ ਵੀ ਉਹਨਾਂ ਮਸਲਿਆਂ ਦੇ ਉੱਤੇ ਗੰਭੀਰਤਾ ਨਾਲ ਜਿਹੜਾ ਉਹ ਧਿਆਨ ਨਹੀਂ ਦਿੱਤਾ ਜਾਂਦਾ। ਚਾਹੇ ਉਹ ਲੈਂਡ ਪੂਲਿੰਗ ਸਕੀਮ ਸੀ, ਚਾਹੇ ਉਹ ਸਿਹਤ ਨਾਲ ਸੰਬੰਧਿਤ ਜਿਹੜੀਆਂ ਸਮੱਸਿਆਵਾਂ ਨੇ ਉਹ, ਚਾਹੇ ਉਹ ਸਿੱਖਿਆ ਕ੍ਰਾਂਤੀ ਦੀ ਹੋਵੇ, ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਹੋਵੇ, ਇਹ ਸਾਰੇ ਦੇ ਸਾਰੇ ਜਿਹੜੇ ਪ੍ਰੋਜੈਕਟ ਨੇ ਇਹ ਉਸੇ ਤਰ੍ਹਾਂ ਦੇ ਵੀ ਭਾਵੇਂ ਯਤਨ ਸਰਕਾਰ ਬਹੁਤ ਵੱਡੇ ਪੱਧਰ 'ਤੇ ਕਰਦੀ ਹੈ, ਸਰਕਾਰ ਬੋਰਡਾਂ ਦੇ ਰਾਹੀਂ ਹੋਰ ਇਸ਼ਤਿਹਾਰਾਂ ਦੇ ਰਾਹੀਂ ਬਹੁਤ ਕੁਛ ਬਿਆਨ ਕਰਦੀ ਹੈ, ਪਰ ਧਰਾਤਲ ਦੇ ਉੱਤੇ ਇਹਦੇ ਰਿਜ਼ਲਟ ਜਿਹੜੇ ਨੇ ਬਹੁਤ ਘੱਟ ਨੇ। ਜਿੱਥੋਂ ਤੱਕ ਜੇ ਬਾਕੀ ਮਸਲਿਆਂ ਦੀ ਗੱਲ ਕਰੀਏ, ਭਾਰਤ ਦੀ ਗੱਲ ਕਰੀਏ ਜਾਂ ਅਮਰੀਕਾ ਦੀ ਗੱਲ ਕਰੀਏ ਜਾਂ ਕੈਨੇਡਾ ਦੀ ਗੱਲ ਕਰੀਏ, ਤੇ ਬਹੁਤ ਵੱਡੇ ਜਿਹੜੇ ਇਸ਼ੂ ਨੇ ਸਾਡੇ ਇੱਥੇ ਆ ਰਹੇ ਨੇ। ਸੋ ਜੇ ਗੱਲ ਆਪਾਂ ਤੋਰਦੇ ਹਾਂ ਭਾਗਪੁਰ ਜੀ ਨਾਲ ਕਿ ਭਾਗਪੁਰ ਜੀ, ਜਿਵੇਂ ਟਰੰਪ ਵੱਲੋਂ ਸਾਰੇ ਸੰਸਾਰ ਦੇ ਅੰਦਰ ਹੀ ਜਦੋਂ ਦੇ ਵੀ ਉਹ ਰਾਸ਼ਟਰਪਤੀ ਦਾ ਉਹਨਾਂ ਅਹੁਦਾ ਸੰਭਾਲਿਆ, ਉਹ ਵਿਵਾਦਾਂ 'ਚ ਘਿਰੇ ਰਹੇ ਨੇ। ਕਦੇ ਕੋਈ ਵਿਵਾਦ ਹੈ, ਕਦੇ ਕਿਤੇ ਤੇ ਕੋਈ ਟੈਕਸ ਹੈ, ਕਦੇ ਕਿਤੇ ਕੋਈ ਟੈਕਸ ਹੈ। ਤੇ ਹੁਣ ਭਾਰਤ ਦੇ ਉੱਤੇ ਵੀ ਉਹਨਾਂ ਨੇ 50% ਦਾ ਜਿਹੜਾ ਉਹ ਟੈਰਿਫ ਲਾਉਣ ਦਾ ਜਿਹੜਾ ਯਤਨ ਕੀਤਾ। ਤੇ ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ 'ਚ, ਕਿਉਂਕਿ ਤੁਹਾਡੇ ਕੈਨੇਡਾ ਦੇ ਗੁਆਂਢੀ ਮੁਲਕ 'ਚ ਨੇ, ਤੇ ਤੁਸੀਂ ਕੀ ਕਹੋਗੇ ਵੀ ਭਾਰਤ ਦੇ ਨਾਲ ਇੱਦਾਂ ਦਾ ਜਿਹੜਾ ਵਿਹਾਰ ਹੈ, ਇੱਕ ਦੋਸਤ ਬਣਾ ਕੇ ਦੁਸ਼ਮਣਾਂ ਦਾ ਵਿਹਾਰ ਜਿਹੜਾ ਕੀਤਾ ਜਾ ਰਿਹਾ, ਇਹ ਕਿਉਂ ਕੀਤਾ ਜਾ ਰਿਹਾ ਜੀ?
ਦੇਖੋ ਜੀ, ਇਹ ਤੁਸੀਂ ਬੜਾ ਵਧੀਆ ਇਸ਼ੂ ਆਪਣਾ ਇਹ।
ਜੀ।
ਜਿਹੜਾ ਅੱਜ ਹਾਲਾਤ ਵਰਲਡ ਦੇ ਸਿਸਟਮ ਵਿਗੜਿਆ ਡਿਊ ਟੂ ਟਰੰਪ।
ਜੀ।
ਜਿਹੜੀ ਗੱਲ ਤੁਸੀਂ ਕਹੀ ਆ, ਇਹ ਵਾਕਈ ਮੈਂ ਇਸ ਗੱਲ ਦੀ ਤਾਈਦ ਕਰਦਾ ਕਿ ਜਿੰਨਾ ਵੀ ਅੱਜ ਦੀ ਡੇਟ ਦੇ ਵਿੱਚ ਵਰਲਡ ਲੈਵਲ ਤੇ ਬੇਚੈਨੀ ਫੈਲੀ ਆ, ਉਹ ਟਰੰਪ ਦੇ ਕਾਰਨ ਹੋ ਰਹੀ ਹੈ। ਜਦ ਤੋਂ ਟਰੰਪ ਆਇਆ, ਜਦ ਤੋਂ ਹੀ ਉਹਦੀ ਜਿਹੜੀ ਬਿਆਨਬਾਜ਼ੀ ਆ, ਜੋ ਉਹ ਸਵੇਰੇ ਉੱਠ ਕੇ ਸੋਚ ਲੈਂਦਾ, ਉਹੀ ਬਿਆਨ ਦਾਗ ਦਿੰਦਾ, ਉਹੀ ਬੋਲ ਪੈਂਦਾ, ਮੀਡੀਆ 'ਚ ਆ ਜਾਂਦਾ ਤੇ ਅੱਗੇ ਲੋਕਾਂ ਦੀ ਨੀਂਦ ਖਰਾਬ ਕਰ ਦਿੰਦਾ ਉਹ।
ਜੀ।
ਉਹਦਾ ਇਹ ਨਹੀਂ ਪਤਾ ਲੱਗਦਾ ਸਵੇਰ ਨੂੰ ਲੋਕਾਂ ਨੂੰ ਸੋਚਦੇ ਵੀ ਅੱਜ ਦੇਖੋ ਟਰੰਪ ਕੀ ਬੋਲਦਾ, ਕੀ ਭਵਿੱਖਬਾਣੀ ਕਰਦਾ।
ਬਿਲਕੁਲ ਜੀ।
ਹਾਂਜੀ, ਤੇ ਫਿਰ ਵਿੱਚ ਬਹੁਤੇ ਵਿਡਰਾ ਵੀ ਕਰੀ ਜਾਂਦਾ, ਆਪਦੀਆਂ ਵਿਡਰਾ ਵੀ ਕਰ ਲੈਂਦਾ, ਹੈ ਨਾ, ਜੋ ਕਹਿ ਕੇ ਫਿਰ ਵਾਪਸ ਮੁੜਦਾ। ਤੇ ਜਿਸ ਤਰ੍ਹਾਂ ਕਿ ਆਪਣੇ ਕੈਨੇਡਾ ਨੂੰ ਉਸਨੇ 51ਵੀਂ ਸਟੇਟ ਬਣਾਉਣ ਦਾ ਕਿਹਾ ਜੀ। ਵੀ ਬਣਾਊਂਗਾ ਮੈਂ। ਬਿਲਕੁਲ। ਹਾਂਜੀ। ਤੇ ਕਿਸ ਤਰ੍ਹਾਂ ਜਾਂ ਤੇ ਇੱਕ ਮਤਲਬ ਵੀ ਇਸ ਤਰ੍ਹਾਂ ਹੋ ਰਿਹਾ ਵੀ ਇਹ ਦੂਜੇ ਸਟੇਟਾਂ ਨੂੰ, ਕੰਟਰੀਆਂ ਨੂੰ ਮਜ਼ਾਕ ਕਰ ਰਿਹਾ, ਮਜ਼ਾਕ ਉਡਾ ਰਿਹਾ।
ਜਦੋਂ ਇਹਦੇ ਕੋਈ ਇਹਨਾਂ ਨੂੰ ਕੋਈ ਅੱਖਾਂ ਵਿਖਾਉਂਦਾ ਤੇ ਫਿਰ ਉਹ ਵਾਪਸ ਮੁੜ ਜਾਂਦਾ।
ਵਾਪਸ ਮੁੜ ਜਾਂਦਾ।
ਜੀ।
ਤੇ ਇਸ ਕਰਕੇ ਮੈਨੂੰ ਤਾਂ ਇਹ ਲੱਗਦਾ ਵੀ ਜਿਵੇਂ ਕਹਿੰਦਾ ਵੀ, ਮਾਫ਼ ਕਰਨਾ ਵੀ ਮੈਂ ਉਹ ਸ਼ਬਦ ਮੇਰੇ ਮੂੰਹ ਚੋਂ ਨਿਕਲ ਰਿਹਾ ਸੀਗਾ, ਨਹੀਂ ਕਹਿਣਾ ਚਾਹੀਦਾ, ਵੀ ਇਸ ਤਰ੍ਹਾਂ ਦਾ ਬੰਦਾ ਗੱਦੀ ਤੇ ਬੈਠ ਗਿਆ ਜਿਹੜਾ ਕਿ ਗੱਦੀ ਦੇ ਕਾਬਲ ਨਹੀਂ ਸੀ ਤੇ ਨਾ ਇਹਦੀ ਏਜ ਸੀ ਇਹ।
ਜੀ।
ਹੈ ਨਾ, ਜਿਸ ਤਰ੍ਹਾਂ ਕਿ ਆਲਰੇਡੀ ਮੈਂਟਲੀ ਪਹਿਲਾਂ ਹੀ ਟੌਰਚਰ ਆ।
ਜੀ।
ਕਿਉਂਕਿ ਇਹ ਗੱਲ ਆਪਾਂ ਪਿੱਛੋਂ ਦੇ ਸ਼ੁਰੂ ਕਰੀਏ, ਜਿਹੜੀ ਗੱਲ ਤੁਸੀਂ ਆਪਾਂ ਇੰਡੀਆ ਦੇ ਨਾਲ ਜਿਹੜਾ ਜੋ ਅੱਜ ਟੈਰਿਫ ਲਾਏ ਨੇ ਤੇ ਵਰਲਡ ਦੇ ਹੋਰ ਸਟੇਟਾਂ ਦੇ ਲਾ ਰਿਹਾ, ਕੈਨੇਡਾ ਦੇ ਲਾਇਆ, ਟੈਰਿਫ ਲਗਾਇਆ, ਤੇ ਇਹ ਬੜੇ ਮੰਦਭਾਗੀਆਂ ਗੱਲਾਂ ਨੇ ਤੇ ਲੋਕਾਂ ਦੀ, ਪਬਲਿਕ ਦੇ ਲੋਕਾਂ ਦੀ ਜਿਹੜੇ ਹੈਗੇ ਨੇ ਉਹ ਨੀਂਦ ਖਰਾਬ ਹੋ ਰਹੀ ਆ, ਲੋਕਾਂ ਨੂੰ ਚਿੰਤਾ ਲੱਗੀ ਹੋਈ ਆ।
ਬਿਲਕੁਲ।
ਤੇ ਉੱਥੇ ਆਪਾਂ ਪਿੱਛੇ ਜਾਈਏ ਤਾਂ ਜਿਹੜੀ ਪਿਛਲੀ ਵਾਰੀ ਜਦੋਂ ਚੋਣ ਇਹ ਇਲੈਕਸ਼ਨ ਹਾਰਿਆ, ਉਸ ਦਿਨ ਦੇਖੋ ਇਸ ਨੇ ਕਿਸ ਤਰ੍ਹਾਂ ਦਾ ਬਿਹੇਵ ਜਿਹੜਾ ਹੈਗਾ ਉਹ ਸਟੇਟ ਨਾਲ ਕੀਤਾ।
ਜੀ।
ਤੇ ਉੱਥੇ ਜਿਹੜਾ ਹੈਗਾ ਤੇ ਇਸ ਨੇ ਇਹ ਕਹਿ ਤਾ ਵੀ ਹਾਰਿਆ ਵੀ ਆਪ ਦੀ ਹਾਰ ਨੂੰ ਮੰਨ ਨਹੀਂ ਸੀ ਰਿਹਾ।
ਨਹੀਂ ਜੀ। ਦੇਖੋ ਗੱਲ
ਉਹ ਆਫਿਸ ਛੱਡ ਨਹੀਂ, ਕੁਰਸੀ ਛੱਡ ਨਹੀਂ ਸੀ ਰਿਹਾ।
ਬਿਲਕੁਲ, ਬਿਲਕੁਲ।
ਕਿੰਨੀ ਮਾੜੀ ਘਟਨਾ ਵਾ, ਜਿਵੇਂ ਇੱਕ ਮਾੜਾ ਕੋਈ ਪਿੰਡ ਦਾ ਸਰਪੰਚ ਵੀ ਨਹੀਂ ਕਰਦਾ ਇਸ ਤਰ੍ਹਾਂ।
ਦੇਖੋ ਜੀ, ਗੱਲ ਇੱਦਾਂ ਭਾਗਪੁਰ ਜੀ, ਵੀ ਇੱਕ ਪਾਸੇ ਤੇ ਭਾਰਤ ਨੂੰ ਰੂਸ ਤੋਂ ਤੇਲ ਲੈਣ ਦਾ ਜਿਹੜਾ ਉਹ ਵਰਜ ਰਿਹਾ ਵੀ ਜੇ ਭਾਰਤ ਰੂਸ ਤੋਂ ਤੇਲ ਲੈਂਦਾ ਹੈ, ਤਾਂ ਉਹਦੇ ਉੱਤੇ 25% ਦਾ ਹੋਰ ਜਿਹੜਾ ਟੈਕਸ ਉਹ ਲਾਤਾ ਜਾਏਗਾ। ਪਰ ਦੂਸਰੇ ਪਾਸੇ ਭਾਰਤ ਦੇ ਅੰਦਰ ਆਪਣੀ ਜਿਹੜੀ ਹੈ, ਉਹ ਆਪਣੀ ਕੰਪਨੀ ਜਿਹੜੀ ਹੈ, ਟਰੰਪ ਬ੍ਰਾਂਡ ਜਿਹੜਾ, ਉਹ ਸਾਡੇ ਵੱਖ-ਵੱਖ ਸ਼ਹਿਰਾਂ 'ਚ, ਬੰਗਲੌਰ 'ਚ, ਪੂਨੇ 'ਚ, ਬੰਬੇ 'ਚ, ਇਸ ਢੰਗ ਦਾ ਆਪਣੇ ਬ੍ਰਾਂਡ ਦੇ ਰਾਹੀਂ ਅਨੇਕਾਂ ਹੀ ਜਿਹੜਾ 175 ਕਰੋੜ ਰੁਪਏ ਦਾ ਜਿਹੜਾ ਬਿਜ਼ਨਸ ਹੈ, ਉਹ ਕੀਤਾ ਜਾ ਰਿਹਾ। ਤੇ ਜਦੋਂ ਭਾਰਤ ਦੀ ਗੱਲ ਆਉਂਦੀ ਹੈ, ਤੇ ਜੇ ਭਾਰਤ ਨੇ ਤੇਲ ਲੈ ਲਿਆ ਰੂਸ ਤੋਂ, ਤੇ ਆਪ ਖੁਦ ਰੂਸ ਦੇ ਨਾਲ ਵੀ ਕਾਰੋਬਾਰ ਕਰ ਰਿਹਾ, ਚੀਨ ਨਾਲ ਕਾਰੋਬਾਰ ਕਰ ਰਿਹਾ, ਪਰ ਭਾਰਤ ਨੂੰ ਇੱਕ ਮਤਲਬ ਜਿਹੜਾ ਸਾਹਮਣੇ ਦੁਸ਼ਮਣ ਰੱਖ ਕੇ ਉਹਨਾਂ ਦਾ ਜਿਹੜਾ ਉਹ ਦੋਸਤੀ ਜਿਹੜੀ ਆ, ਪਿੱਠ ਪਿੱਛੇ ਜਿਹੜੀ ਵਾਰ ਕੀਤਾ ਜਾ ਰਿਹਾ। ਸੋ ਇਹ ਗੱਲ ਜਿਹੜੀ ਹੈ, ਇਹ ਕਿੰਨੀ ਕੁ ਜਾਇਜ਼ ਹੈ ਕਿ ਜਿਹੜੀ ਆਪ ਤੇ ਤੁਸੀਂ ਉਹਨਾਂ ਨਾਲ ਬਿਜ਼ਨਸ ਕਰ ਰਹੇ ਹੋ, ਭਾਰਤ ਦੇ ਅੰਦਰ ਤੁਸੀਂ ਇਹ ਕੁਝ ਕਰ ਰਹੇ ਹੋ, ਤੇ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਜਿਹੜੀ ਭਾਰਤ ਦੀ ਇਕੋਨਮੀ ਹੈ, ਉਹ ਡੈੱਡ ਹੋ ਗਈ ਹੈ। ਇਹ ਕੋਈ ਸੱਚ ਸਹੀ ਹੈ?
ਦੇਖੋ ਜੀ, ਇਹ ਤਾਂ ਤੁਸੀਂ ਸਾਰੀਆਂ ਗੱਲਾਂ ਕਹਿ ਗਏ।
ਜੀ।
ਇਹ ਤਾਂ ਗੱਲਾਂ ਤੁਸੀਂ ਸਾਰੀਆਂ ਕਹਿ ਤੀਆਂ ਜੋ ਕਹਿਣੇ ਵਾਲੀਆਂ ਸੀਗੀਆਂ।
ਜੀ।
ਗੱਲਾਂ ਤਾਂ ਉਹੀ ਨੇ ਕਿ ਨਾ।
ਜੀ।
ਤੇ ਮਤਲਬ ਵੀ ਜੋ ਅੱਜ ਕਿੱਥੋਂ ਵਾਸਤੇ ਟਰੰਪ ਜਿਹੜਾ ਹੈਗਾ ਇੰਡੀਆ ਨਾਲ ਦੋਸਤੀ ਦਿਖਾ ਰਿਹਾ, ਮੋਦੀ ਸਾਹਿਬ ਨਾਲ ਦੋਸਤੀ ਆ ਗਿਆ।
ਜੀ। ਜੀ।
ਪਿਛਲੇ ਸਮਿਆਂ ਦੇ ਵਿੱਚ ਵੀ ਜਦੋਂ ਇੰਡੀਆ ਗਿਆ ਤੇ ਕਿਸ ਤਰ੍ਹਾਂ ਦਾ ਉਹ ਮਾਹੌਲ ਦੇ ਵਿੱਚ ਰਹਿ ਕੇ ਆਇਆ।
ਬਿਲਕੁਲ।
ਮੋਦੀ ਸਾਹਿਬ ਦੇ ਨਾਲ।
ਬਿਲਕੁਲ, ਹਾਂਜੀ। ਬਿਲਕੁਲ।
ਉਹਦਾ ਉਹ ਪੂਰਾ ਉੱਥੇ ਇੰਜੋਏ ਕਰਕੇ ਆਇਆ ਆਪਦਾ, ਇਹਨੇ ਪੂਰਾ ਇੰਜੋਏ ਕੀਤਾ।
ਜੀ।
ਤੇ ਮੋਦੀ ਸਾਹਿਬ ਨੂੰ ਵੀ ਇਸ ਤੇ ਮਾਣ ਸੀਗਾ। ਬਿਲਕੁਲ। ਟੂ ਮੱਚ, ਬਹੁਤ ਜ਼ਿਆਦਾ ਮਾਣ ਸੀ, ਪ੍ਰਾਊਡ ਸੀ ਇਸ ਤੇ।
ਜੀ।
ਤੇ ਇਹ ਅੱਜ ਉਸ ਨੇ ਟੈਰਿਫ ਲਾ ਕੇ ਬਹੁਤ ਵੱਡਾ, ਬਹੁਤ ਮਾੜਾ ਜਿਹੜਾ ਹੈਗਾ ਇਹ ਆਪਣੇ ਆਪ ਨੂੰ ਜਿਹੜਾ ਪ੍ਰੈਸ਼ਰ ਪਾਇਆ, ਪ੍ਰਭਾਵ ਦਿੱਤਾ ਇੰਡੀਆ ਦੇ ਉੱਤੇ। ਇੰਡੀਆ ਤੇ ਬਦਮਾਸ਼ੀ ਕਰਨ ਦੀ ਮੈਂ ਤਾਂ ਕਹੂੰਗਾ ਵੀ ਇਹ ਕੋਸ਼ਿਸ਼ ਕੀਤੀ ਉਹਨੇ ਵੀ ਇੰਡੀਆ ਰਸ਼ੀਆ ਦਾ ਸਾਥ ਛੱਡੇ।
ਬਿਲਕੁਲ।
ਇੱਕ ਪਾਸੇ ਤਾਂ ਆਪ ਤੋਂ ਰਸ਼ੀਆ ਤੇ ਉਹਨਾਂ ਦੇ ਸਾਰੇ ਪਾਸੇ ਉਹਨਾਂ ਤੇ ਝੁਕਦਾ ਪਿਆ, ਬਿਲਕੁਲ, ਹਨਾ?
ਬਿਲਕੁਲ।
ਤੇ ਦੂਜੇ ਪਾਸੇ ਇੰਡੀਆ ਨੂੰ ਤੂੰ ਕਹਿ ਰਿਹਾ ਵੀ ਉਹਦੇ ਨਾਲ ਰਿਸ਼ਤਾ ਤੋੜੇ।
ਔਰ ਬਾਈਪਾਸ ਕਰਕੇ ਵੇਖੋ ਜੀ, ਚੀਨ ਨੂੰ ਜਾਂਦੇ, ਚੀਨ ਨਾਲ ਤੇ ਸੰਬੰਧ ਬਣਾਉਣ ਦੇ ਯਤਨ ਕੀਤਾ ਗਿਆ।
ਹਾਂ। ਮੈਂ ਗੱਲ ਕਰ ਰਿਹਾ ਜੀ, ਕਰ ਰਿਹਾ, ਉਹੀ ਮੈਂ ਗੱਲ ਕਰ ਰਿਹਾ।
ਜੀ, ਜੀ, ਜੀ।
ਤੇ ਵੀ ਇੱਕ ਪਾਸੇ ਤੁਸੀਂ ਚਾਈਨਾ ਦੇ ਨਾਲ, ਜਿਹੜਾ ਚਾਈਨਾ ਅੱਜ ਵਰਲਡ ਦੀ ਦੂਜੀ ਇਕਨੋਮੀ, ਹਾਂ, ਇਕਨੋਮੀ ਜਿਹੜੀ ਹੈਗੀ ਆ ਉਹਦੀ, ਉਹ ਸੈਕੰਡ ਪਾਵਰ ਆ ਦੇ ਤੌਰ ਚੱਲ ਰਿਹਾ ਇਕਨੋਮਿਕਸ ਦੇ ਵਿੱਚ, ਹਨਾ?
ਇਕਨੋਮੀ। ਜੀ। ਜੀ, ਜੀ।
ਤੇ ਇਸ ਤਰ੍ਹਾਂ ਕਿ ਉਹਦੇ ਤੇ ਕੋਈ ਟੈਕਸ ਨਹੀਂ ਲਾਇਆ।
ਬਿਲਕੁਲ, ਬਿਲਕੁਲ।
ਉਸ ਤੇ ਕੋਈ ਟੈਕਸ ਨਹੀਂ ਲਾਇਆ। ਇੰਡੀਆ ਦੇ 25% ਟੈਕਸ ਲਾ ਕੇ, ਪਹਿਲਾਂ 25 ਪਹਿਲਾਂ ਲਾਇਆ, 50 ਕਰਤਾ।
ਬਿਲਕੁਲ, ਬਿਲਕੁਲ।
ਤੇ ਪਬਲਿਕ ਨੂੰ ਕਿੰਨਾ ਕਿ ਹਾਲੇ ਕਿ ਮੋਦੀ ਸਾਹਿਬ ਨੇ ਵੀ, ਹਾਂ, ਮੋਦੀ ਸਾਹਿਬ ਨੇ ਇਸ ਚੀਜ਼ ਦਾ ਹੁਣ ਜਵਾਬ ਦਿੱਤਾ, ਬੋਲੇ ਨੇ।
ਬਿਲਕੁਲ।
ਮੈਂ ਉਹਦੀ ਤਾਈਦ ਕਰਦਾ, ਤਾਰੀਫ ਕਰਦਾ, ਬਹੁਤ ਵਧੀਆ ਢੁਕਵੇਂ ਸਮੇਂ ਤੇ ਬੋਲੇ ਨੇ।
ਜੀ।
ਕਿਉਂਕਿ ਮੋਦੀ ਸਾਹਿਬ ਦੇ ਵਿੱਚ ਇੱਕ ਤਾਰੀਫ ਆ ਵੀ ਉਹ ਜ਼ਿਆਦਾ ਨਹੀਂ ਬੋਲਦੇ।
ਜੀ।
ਸਹੀ ਸਮੇਂ ਤੇ ਬੋਲਦੇ ਉਹ।
ਬਿਲਕੁਲ, ਬਿਲਕੁਲ।
ਉਹਨਾਂ ਨੇ ਇਹ ਕਹਿ ਦਿੱਤਾ ਵੀ ਅਸੀਂ ਟਰੰਪ ਦੀਆਂ ਇਸ ਪਾਲਿਸੀਆਂ ਨੂੰ ਕਦੇ ਐਕਸੈਪਟ ਨਹੀਂ ਕਰਾਂਗੇ, ਜਿਹੜੇ ਅੱਗੇ ਸਾਡੇ ਕਿਸਾਨ ਮਾਰੂ ਹੋਣ, ਸਾਡੀ ਡੇਅਰੀ ਧੰਦੇ ਨੂੰ ਤੇ ਨੁਕਸਾਨ ਦੇਣ ਜਾਂ ਪੋਲਟਰੀ ਤੇ ਨੁਕਸਾਨ ਦੇਣ, ਇਹਨਾਂ ਚੀਜ਼ਾਂ ਦੇ ਖੇਤੀਬਾੜੀ ਦਾ ਨੁਕਸਾਨ ਕਰੇ, ਹਨਾ, ਉਸ ਤੇ ਅਸੀਂ ਜਿਹੜਾ ਹੈਗਾ, ਅਸੀਂ ਇਸ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ।
ਬਿਲਕੁਲ। ਜੀ, ਜੀ।
ਮੋਦੀ ਸਾਹਿਬ ਨੇ ਇਹ ਗੱਲ ਕਹੀ ਆ, ਬਹੁਤ ਵਧੀਆ ਗੱਲ ਬਹੁਤ ਢੁਕਵੇਂ ਸਮੇਂ ਕੀਤੀ ਆ।
ਬਿਲਕੁਲ ਠੀਕ ਆ, ਮੋਦੀ ਸਾਹਿਬ ਨੇ ਗੱਲ ਕਹੀ ਅਮਰੀਕਾ ਚਾਹੁੰਦਾ ਕਿ ਪੰਜਾਬ ਦੀ ਜ਼ਮੀਨ ਦੇ ਉੱਤੇ ਜਾਂ ਪੰਜਾਬ ਦੇ ਅੰਦਰ ਡੇਅਰੀ ਪ੍ਰੋਡਕਟ ਜਿਹੜਾ ਉਹ ਅਮਰੀਕਾ ਦਾ ਜਿਹੜਾ ਉਹ ਵਿਕਣਾ ਚਾਹੀਦਾ।
ਮੈਂ
ਪਰ ਸਾਡੀ ਜ਼ਮੀਨ ਸਾਡੀ ਸਭ ਕੁਛ ਹੈ। ਅਸੀਂ ਆਪਣੀ ਇਸ ਜ਼ਮੀਨ ਦੇ ਉੱਤੇ ਇੱਦਾਂ ਦਾ ਕੁਛ ਨਹੀਂ ਕਰਨ ਦਿਆਂਗੇ। ਅਸੀਂ ਆਪਣੀ ਚੀਜ਼ ਆਪ ਆਪਣੇ ਬਣਾਵਾਂਗੇ ਤੇ ਆਪ ਵੇਚਾਂਗੇ।
ਜਿੱਥੇ ਅਸੀਂ ਹਰੀ ਕ੍ਰਾਂਤੀ, ਦੇਖੋ, ਹਰੀ ਕ੍ਰਾਂਤੀ ਦੇ ਵਿੱਚ ਅਸੀਂ ਨੰਬਰ 1 ਤੇ ਜਾ ਰਹੇ, ਟੌਪ ਤੇ ਹਰੀ ਕ੍ਰਾਂਤੀ ਲੈਂਦੀ ਆ।
ਬਿਲਕੁਲ।
ਤੇ ਵਾਈਟ ਰੈਵਨਿਊ ਲੈਂਦਾ ਅਸੀਂ, ਉਹ ਤੇ ਪੂਰਾ ਲੈਂਦਾ।
ਬਿਲਕੁਲ।
ਡੇਅਰੀ ਦੇ ਵਿੱਚ ਅਸੀਂ ਟੌਪ ਤੇ ਆ।
ਬਿਲਕੁਲ ਜੀ, ਬਿਲਕੁਲ।
ਅਸੀਂ ਅੱਜ ਤੱਕ ਸਾਡੀ ਸਪਲਾਈ ਦਿੰਦੇ ਰਹੇ ਹਾਂ, ਗੁਜਰਾਤ ਤੱਕ ਸਾਡੀ ਸਪਲਾਈ ਗਈ ਆ। ਆਨੰਦ ਸਿਸਟਮ ਨੂੰ ਅਸੀਂ ਜਿਹੜਾ ਹੈਗਾ ਉਹ ਕੀਤਾ, ਸਿਸਟਮ ਕੰਟਰੋਲ ਕੀਤਾ ਤੇ ਹਰ ਲੈਵਲ ਦੇ ਉੱਤੇ ਜੀ ਭਾਰਤ ਦੇ ਵਿੱਚ ਨੰਬਰ 1 ਤੇ ਜਿਹੜਾ ਹੈਗਾ ਡੇਅਰੀ ਪ੍ਰੋਡਕਟ ਸਾਡੇ ਇੰਡੀਆ ਦੇ, ਪੰਜਾਬ ਦੇ ਜਿਹੜੇ ਜਾ ਰਹੇ ਨੇ ਤੇ ਓਵਰਆਲ ਇਹ ਬਾਬੇ ਦੀ ਕਿਰਪਾ ਹੈਗੀ ਆ।
ਨਹੀਂ, ਬਿਲਕੁਲ। ਕਈ ਵਾਰ ਟਰੰਪ ਵਿਵਾਦਾਂ 'ਚ ਆ, ਪਿੱਛੇ ਜਿਹੇ ਪਾਕਿਸਤਾਨ ਤੇ ਭਾਰਤ ਦੀ ਜੰਗ ਜਦੋਂ ਹੋਈ ਤੇ ਜੰਗਬੰਦੀ ਦੇ ਵਿੱਚ ਵੀ ਉਹ ਆਪਣੇ ਆਪ ਨੂੰ ਇੱਕ ਮਨੀਟਰ ਸਾਬਤ ਕਰਨ ਦਾ ਯਤਨ ਕਰਦੇ ਰਹੇ ਕਿ ਜੇ ਮੈਂ ਨਾ ਵਿੱਚ ਸਾਲਸੀ ਬਣਦਾ ਜਾਂ ਮੈਂ ਨਾ ਉਹਦੇ ਪਾਕਿਸਤਾਨ ਦੇ ਜਿਹੜੇ ਸੀ ਉਹ ਸੈਨਾਪਤੀ ਸੀ, ਉਹਦੇ ਨਾਲ ਗੱਲ ਨਾ ਕਰਦਾ ਤੇ ਸ਼ਾਇਦ ਅੱਜ ਭਾਰਤ ਜਿਹੜਾ ਪਾਕਿਸਤਾਨ ਨਾਲ ਯੁੱਧ 'ਚ ਉਲਝਿਆ ਰਹਿੰਦਾ। ਇਹ ਗੱਲ ਕਿੱਥੋਂ ਤੱਕ ਸੱਚ ਸੀ, ਕਿਵੇਂ ਸੱਚ ਹੈ ਜਾਂ ਨਹੀਂ ਸੀ, ਪਰ ਭਾਰਤ ਨੇ ਇਹਦਾ ਜਿਹੜਾ ਜ਼ਰੂਰ ਵਿਰੋਧ ਕੀਤਾ ਸੀ ਕਿ ਅਸੀਂ ਕਿਸੇ ਦੇ ਦਬਾਅ ਹੇਠ ਆਣ ਕੇ ਕਿਸੇ ਤਰੀਕੇ ਨਾਲ ਵੀ ਕੋਈ ਇਹੋ ਜਿਹਾ ਕਦਮ ਨਹੀਂ ਚੁੱਕਾਂਗੇ ਜਿਹੜਾ ਕਿਸੇ ਦੇ ਦਬਾਅ ਹੋ ਕੇ ਕਰੀਏ। ਅਸੀਂ ਇੱਕ ਸੈਕੂਲਰ ਜਿਹੜਾ ਹੈਗਾ ਉਹ ਦੇਸ਼ ਹੈ, ਧਰਮ ਨਿਰਪੱਖ ਦੇਸ਼ ਹੈ ਔਰ ਸਹੀ ਡੈਮੋਕ੍ਰੇਟਡ ਦੇਸ਼ ਹੋਣ ਕਰਕੇ ਅਸੀਂ ਆਪਣੀ ਰੱਖਿਆ ਖੁਦ ਆਪ ਕਰ ਸਕਦੇ ਹਾਂ। ਸੋ ਨਾਲ ਦੀ ਨਾਲ ਜੇ ਗੱਲ ਕਰੀਏ ਆਪਾਂ ਕਿ ਲੈਂਡ ਪੂਲਿੰਗ ਸਕੀਮ ਦੀ, ਤੇ ਲੈਂਡ ਪੂਲਿੰਗ ਸਕੀਮ ਨੂੰ ਅਜੇ ਹਾਈ ਕੋਰਟ ਦੇ ਵਿੱਚ ਜਿਹੜੀ ਹੈ ਉਹ ਚੈਲੰਜ ਕੀਤਾ ਗਿਆ ਸੀ ਤੇ ਹਾਈ ਕੋਰਟ ਨੇ ਮੇਰਾ ਖਿਆਲ ਹੈ ਕਿ 2 ਹਫ਼ਤੇ ਦਾ ਕਿ ਕੁਝ ਸਮਾਂ ਜਿਹੜਾ ਉਹ ਦੇ ਦਿੱਤਾ ਗਿਆ। ਇਹਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਪਹਿਲਾਂ ਤਾਂ ਹਾਈ ਕੋਰਟ ਦਾ, ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦਾ ਅਸੀਂ thanks ਕਰਦੇ ਹਾਂ, ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜਿਹੜੀਆਂ ਅਪੀਲਾਂ ਗਈਆਂ ਸੀਗੀਆਂ ਲੈਂਡ ਪੂਲਿੰਗ ਇਹਦੇ ਅਗੇਂਸਟ, ਜ਼ਮੀਨ ਦੇ, ਪੰਜਾਬ ਸਰਕਾਰ ਦੇ ਅਗੇਂਸਟ, ਜੀ। ਉਸ ਤੇ ਉਹਨਾਂ ਨੇ 1 ਮਹੀਨੇ ਲਈ, 4 ਹਫ਼ਤਿਆਂ ਲਈ ਸਟੇ ਦੇ ਦਿੱਤਾ।
ਜੀ ਜੀ।
4 ਹਫ਼ਤਿਆਂ ਬਾਅਦ ਉਹਦੀ ਸੁਣਵਾਈ ਹੋਣੀ ਆ ਤੇ ਅੱਗੇ ਸੈਸ਼ਨ ਚੱਲ ਪਿਆ। ਜੀ। ਇਹ ਸਭ ਤੋਂ ਵੱਡੀ ਜਿਹੜੀ ਹੈਗੀ ਆ ਪੰਜਾਬ ਸਰਕਾਰ ਦੇ ਮੂੰਹ ਤੇ ਚਪੇੜ ਪਈ ਆ।
ਬਿਲਕੁਲ।
ਹਨਾ, ਉਹਨਾਂ ਨੇ ਵੀ ਦੇਖਿਆ ਵੀ ਤੁਸੀਂ ਕਿੱਥੇ ਸਰਵੇ ਕੀਤਾ, ਕਿੱਥੇ ਨਹੀਂ ਕੀਤਾ। ਕਾਫੀ ਜ਼ਿਆਦਾ ਹਾਈ ਕੋਰਟ ਨੇ ਜਿਹੜੇ ਹੈਗੇ ਨੇ ਇਹਨਾਂ ਦੇ ਵਕੀਲ ਨੂੰ ਸਵਾਲ ਜਵਾਬ ਕੀਤੇ ਨੇ।
ਕੀ
ਇਸ ਕਰਕੇ ਇਹ ਬਹੁਤ ਵਧੀਆ ਫੈਸਲਾ ਹੋਇਆ, ਪਰ ਲੇਕਿਨ ਕਿਸਾਨ ਜਿਹੜੇ ਨੇ, ਜੀ। ਅੱਜ ਕਿਸਾਨ ਇਸ ਗੱਲ ਤੇ ਖੜ੍ਹਨ ਵਾਲਾ ਨਹੀਂ ਹੈ ਵੀ ਸਟੇ ਦੇ ਕਰ, ਜਿਹੜਾ ਹਾਈ ਕੋਰਟ ਨੇ ਸਟੇ ਦੇ ਦਿੱਤਾ ਹੈਗਾ ਕਿ ਅਸੀਂ ਉੱਥੇ ਰੁਕ ਜਾਵਾਂਗੇ।
ਬਿਲਕੁਲ, ਬਿਲਕੁਲ।
ਕਿਸਾਨ ਹਮੇਸ਼ਾ ਹੀ ਬਰਕਰਾਰ ਨੇ, ਜਦ ਤੱਕ ਇਹ ਆਪਣਾ ਇਹ ਜਿਹੜਾ ਨੋਟੀਫਿਕੇਸ਼ਨ ਵਾਪਸ ਨਹੀਂ ਕਰਦੇ, ਜੀ। ਜਦ ਤੱਕ ਕਿਸਾਨ ਪਿੱਛੇ ਨਹੀਂ ਮੁੜਨਗੇ।
ਜੀ।
ਇਹ ਕਿਸਾਨਾਂ ਨੇ ਵੀ ਫੈਸਲਾ ਕਰ ਲਿਆ।
ਜੀ, ਜੀ।
ਤੇ ਮੀਟਿੰਗਾਂ ਹੋ ਰਹੀਆਂ ਨੇ, ਜਿਹੜੇ ਐਜੀਟੇਸ਼ਨ ਚੱਲ ਰਹੀਆਂ ਨੇ, ਇਸ ਕਰਕੇ ਕਿਸਾਨ ਕਦੇ ਵੀ ਜਦ ਤੱਕ ਇਹ ਵਿਡਰਾ ਨਹੀਂ ਕਰਦੇ ਤਾਂ ਉਸ ਤੇ ਵਾਪਸ ਨਹੀਂ ਕਰਨਗੇ। ਠੀਕ ਆ, ਹਾਈ ਕੋਰਟ ਦਾ ਅਸੀਂ ਧੰਨਵਾਦ ਕਰਦੇ ਹਾਂ। ਹਾਈ ਕੋਰਟ ਹਮੇਸ਼ਾ ਇਨਸਾਫ ਦਊਗਾ। ਹਾਈ ਕੋਰਟ ਵੀ ਧਰਾਤਲ ਵੱਲ ਦੇਖ ਰਿਹਾ ਵੀ ਪੰਜਾਬ ਦੀ ਜਿਹੜੀ ਜ਼ਮੀਨ, ਜ਼ਰਖੇਜ਼ ਜ਼ਮੀਨ ਆ, ਹਨਾ, ਜੀ। ਉਸ ਨੂੰ ਬਰਬਾਦ ਕੀਤਾ ਜਾ ਰਿਹਾ, ਜਦ ਕਿ ਇੰਡਸਟਰੀ ਸਾਰੀ ਫੇਲ ਹੋ ਰਹੀ ਆ, ਇੰਡਸਟਰੀ ਬੰਦ ਪਈ ਆ ਪੰਜਾਬ ਦੀ। ਪੰਜਾਬ ਦੇ ਘਰਾਂ 'ਚ ਲੌਕ ਲੱਗ ਚੁੱਕੇ ਨੇ, ਹਨਾ, ਸ਼ਹਿਰਾਂ ਦੇ ਵਿੱਚ ਲੌਕ ਲੱਗ ਰਹੇ ਨੇ ਤੇ ਕਲੋਨੀਆਂ ਜਿਹੜੀਆਂ ਡਿਸਟਰਬ ਹੋਈਆਂ ਪਈਆਂ ਨੇ। ਲੋਕ ਤਾਂ ਬਾਹਰ ਮੂਵ ਹੋ ਗਏ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾ ਵੜੇ, ਅਮਰੀਕਾ ਜਾ ਵੜੇ। ਜੀ। ਤੇ ਇੰਡਸਟਰੀ ਜਿਹੜੀ, ਇੰਡਸਟਰੀ ਫੇਲ ਹੋ ਰਹੀ, ਇੰਡਸਟਰੀ ਤਾਂ ਪੰਜਾਬ ਦੇ ਸੁਸਾਈਡ ਕਰ ਰਹੇ ਨੇ, ਪੰਜਾਬ ਦੇ ਇੰਡਸਟਰੀ ਸੁਸਾਈਡ ਕਰ ਰਹੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਆਕਸ਼ਨ ਹੋ ਰਹੀਆਂ ਨੇ, ਹੈਂ, ਲੁਧਿਆਣੇ ਵਰਗੇ ਸ਼ਹਿਰ 'ਚ, ਅੰਮ੍ਰਿਤਸਰ ਵਰਗੇ ਸ਼ਹਿਰ 'ਚ, ਤੇ ਹਰ ਗੋਬਿੰਦਗੜ੍ਹ ਦੇ ਵਿੱਚ ਕਿੰਨੇ ਲੋਕ ਸੁਸਾਈਡ ਕਰ ਗਏ। ਤੇ ਇਹ ਇੱਥੇ ਇਹ ਕੁਛ ਕਰ ਰਹੇ ਨੇ, ਇਹ ਸਾਰੀ ਮਿਲੀ ਭੁਲੀ ਜਿਹੜੀ ਸਾਜ਼ਿਸ਼ ਆ।
ਜੀ। ਅੱਛਾ, ਇੱਕ ਚੀਜ਼ ਹੋਰ ਵੀ ਜਿਸ ਢੰਗ ਨਾਲ ਇਹ ਹੁਣ ਹਾਈ ਕੋਰਟ ਨੇ 4 ਹਫ਼ਤਿਆਂ ਦਾ ਜਿਹੜਾ ਟਾਈਮ ਦੇ ਕੇ ਤੇ ਉਹਦੇ ਉੱਤੇ ਸਕੀਮ ਤੇ ਰੋਕ ਲਾ ਦਿੱਤੀ ਗਈ ਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਤੁਸੀਂ ਸਪਸ਼ਟ ਕਰੋ ਕਿ ਇਹ ਸਕੀਮ ਹੈ ਕੀ ਆ। ਇਹਦੇ ਤੋਂ ਪਹਿਲਾਂ ਵੀ ਤੁਹਾਨੂੰ ਮੈਂ ਯਾਦ ਕਰਾ ਦਿਆਂ ਕਿ BBMB ਦੇ ਮਾਮਲੇ ਦੇ ਵਿੱਚ ਜਦੋਂ ਹਾਈ ਕੋਰਟ ਨੇ ਪੰਜਾਬ ਸਰਕਾਰ ਦੀ ਦਖਲਅੰਦਾਜ਼ੀ ਜਿਹੜੀ ਆ ਬੰਦ ਕੀਤੀ ਸੀ ਤੇ ਸੁਪਰੀਮ ਕੋਰਟ ਚਲੇ ਗਏ ਸੀ। ਕੀ ਲੱਗਦਾ ਵੀ ਤੁਹਾਨੂੰ ਇਸ ਫੈਸਲੇ ਦੇ, ਇਸ ਸਟੇ ਦੇ ਖਿਲਾਫ ਇਹ ਪੰਜਾਬ ਸਰਕਾਰ ਜਿਹੜੀ ਸੁਪਰੀਮ ਕੋਰਟ 'ਚ ਜਾ ਸਕਦੀ ਆ?
ਜੀ। ਇਹ ਸਟੇ ਨਹੀਂ, ਏਡੀ ਛੇਤੀ ਸਟੇ ਦੇ ਅਗੇਂਸਟ ਜਾਂਦੀ। ਜੀ। ਕਿਉਂਕਿ ਮੈਨੂੰ ਤਾਂ ਲੱਗਦਾ ਵੀ ਪੰਜਾਬ ਸਰਕਾਰ ਦੇ ਮੂੰਹ 'ਚ ਵੀ ਕੋਹੜ ਕਿਰਲੀ ਆ। ਜੀ। ਸੱਪ ਦੇ ਮੂੰਹ 'ਚ ਕੋਹੜ ਕਿਰਲੀ ਆਈ ਹੁੰਦੀ ਨਾ। ਜੀ। ਨਾ ਉਧਰ ਜੋਗੇ ਨਾ ਉਧਰ ਜੋਗੇ। ਪੰਜਾਬ ਸਰਕਾਰ ਨੂੰ ਹੁਣ ਇਹ ਭਾਜੜਾਂ ਪਈਆਂ ਪਈਆਂ ਸੀਗੀਆਂ, ਇਹ ਮੌਕਾ ਭਾਲਦੀ ਹੈ ਵੀ ਕੋਈ ਸਟੇ ਜਾਂਦੇ। ਬਿਲਕੁਲ। ਤੇ ਇਹ ਇਸ ਕਰਕੇ ਉਹ ਪੰਜਾਬ ਸਰਕਾਰ ਵੀ ਚਾਹੁੰਦੀ ਸੀ ਵੀ ਕਿਸੇ ਨਾ ਕਿਸੇ ਕੋਈ ਤਰੀਕੇ ਨਾਲ ਇਹ ਸਾਡੇ ਗਲੋਂ ਫਾਹਾ ਲਹਿ ਜਾਵੇ ਹੁਣ, ਕਿਉਂਕਿ ਭਗਵੰਤ ਮਾਨ ਵੀ ਮੇਰੇ ਖਿਆਲ ਆ ਮਜਬੂਰ ਆ। ਜੀ। ਕਿਉਂਕਿ ਜੋ ਕੁਝ ਹੋ ਰਿਹਾ ਦਿੱਲੀ ਵਾਲੇ ਰਾਹੀਂ ਹੋ ਰਿਹਾ, ਕੇਜਰੀਵਾਲ ਰਾਹੀਂ ਹੋ ਰਿਹਾ। ਜੀ। ਇਸ ਕਰਕੇ ਉਹ ਜੋ ਕੁਝ ਹੋ ਰਿਹਾ, ਇਹ ਅੱਜ ਇਹ ਪੰਜਾਬ ਸਰਕਾਰ ਦੇ ਮੇਰੇ ਖਿਆਲ ਆ ਵੀ ਇਹ ਉਹ ਖੁਸ਼ੀ ਜਿਹੜੇ ਹੈਗੇ ਆਪਣੇ ਨੂੰ ਵਧੀਆ ਮਹਿਸੂਸ ਕਰ ਰਹੇ ਨੇ ਇਹ।
ਨਹੀਂ, ਪੰਜਾਬ ਦੇ ਜਿਹੜੇ ਕਿਸਾਨ ਹੈ, ਉਹ ਜ਼ਰੂਰ ਇਸ ਗੱਲ ਨੂੰ ਥੋੜ੍ਹੀ ਜਿਹੀ ਰਾਹਤ ਮਹਿਸੂਸ ਕਰਦੇ ਨੇ।
ਪੰਜਾਬ ਤਾਂ ਰਾਹਤ ਮਹਿਸੂਸ ਕਰ ਰਿਹਾ, ਪੰਜਾਬ ਸਰਕਾਰ ਨੂੰ ਵੀ ਸੁੱਖ ਦਾ ਸਾਹ ਆਇਆ।
ਮਹੀਨੇ ਵਾਸਤੇ।
ਉਹ ਤਾਂ ਰਾਹਤ ਮਹਿਸੂਸ ਕਰ ਰਿਹਾ ਵੀ ਸਟੇ ਹੋ ਗਈ ਆ, ਕਿਉਂਕਿ ਐਕਚੁਅਲੀ ਉਹ ਵਿਡਰਾ ਵੀ ਕਰਨਾ ਚਾਹੁੰਦੇ ਨੇ ਹੁਣ, ਕਿਉਂਕਿ ਉਹਨਾਂ ਦੇ ਜਿਹੜੇ ਬਹੁਤ ਵੱਡੇ ਜਿਹੜੇ ਅਕਾਲੀ, ਜਿਹੜੇ ਆਮ ਪਾਰਟੀ ਦੇ ਵਰਕਰ ਨੇ, ਜੀ। ਉਹ ਪਾਰਟੀ ਛੱਡ ਕੇ ਵਾਪਸ ਜਾਈ ਜਾ ਰਹੇ ਨੇ, ਉਹ ਬੋਲ ਰਹੇ ਨੇ, ਕਿੰਨੇ ਵਰਕਰ ਬੋਲ ਰਹੇ ਨੇ, ਕਿੰਨੇ ਵਰਕਰ ਪਾਰਟੀ ਛੱਡ ਗਏ ਨੇ, ਔਰ ਛੱਡਣ ਨੂੰ ਤਿਆਰ ਬੈਠੇ ਨੇ।
ਹੈ ਵੀ ਬਹੁਤ
ਇਹ ਇੱਥੋਂ ਤੱਕ ਆ ਵੀ ਹੋ ਸਕਦਾ ਇਹਨਾਂ ਦੇ ਕਈ ਬਹੁਤੇ ਐਮਐਲਏ ਵੀ ਰਿਜ਼ਾਈਨ ਦੇਣ ਨੂੰ ਤਿਆਰ ਹੋ ਜਾਣ।
ਬਿਲਕੁਲ ਜੀ। ਅੱਛਾ, ਇੱਕ ਚੀਜ਼ ਹੋਰ ਤੁਸੀਂ ਜਿਹੜੀ ਕਹੀ ਹੈ ਵੀ ਜਿਹੜੀ ਇੰਡਸਟਰੀਲਿਸਟ ਦੀ ਗੱਲ ਕਹੀ ਹੈ, ਹਾਂ, ਵੀ ਜਿਹੜਾ ਅੱਜ ਇੰਡਸਟਰੀਲਿਸਟ ਜਿਹੜੇ ਨੇ ਇੰਨੇ ਕ੍ਰਾਈਸਿਸ 'ਚ ਨੇ ਤੇ ਪੰਜਾਬ ਦੀ ਜਿਹੜੀ ਇੰਡਸਟਰੀ ਹੈ ਉਹ ਤਾਲੇ ਲੱਗਣ ਤੱਕ ਚਲੀ ਗਈ ਆ। ਕੱਲ੍ਹ ਕੇਜਰੀਵਾਲ ਸਾਹਿਬ ਦਾ ਇੱਕ ਬਿਆਨ ਆਉਂਦਾ, ਕੇਜਰੀਵਾਲ ਸਾਹਿਬ ਕਹਿੰਦੇ ਨੇ ਕਿ ਮੈਂ ਕਿਸੇ ਸਨਅਤਕਾਰਾਂ ਨੂੰ ਕੋਈ ਸਬਸਿਡੀ ਨਹੀਂ ਦੇ ਸਕਦਾ। ਸਨਅਤਕਾਰ ਸਬਸਿਡੀ ਮੰਗਦੇ ਨੇ, ਪਰ ਅਸੀਂ ਉਹਨੂੰ ਸਬਸਿਡੀ ਨਹੀਂ ਦੇ ਸਕਦੇ ਕਿਉਂਕਿ ਸਾਡੇ ਸਰਕਾਰ ਕੋਲੇ ਉਹਨਾਂ ਨੂੰ ਦੇਣ ਲਈ ਪੈਸੇ ਨਹੀਂ ਆ। ਪਰ ਨਾਲ ਦੀ ਨਾਲ ਇੱਕ ਗੱਲ ਹੋਰ ਮੈਂ ਕਹਿ ਦਿਆਂ।
ਜੇ ਪੈਸੇ ਨਹੀਂ ਹੈਗੇ ਆ, ਜੀ। ਇੱਕ ਪਾਸੇ ਤਾਂ ਤੁਸੀਂ ਕਹਿੰਦੇ ਸਨਅਤਕਾਰਾਂ ਨੂੰ ਸਬਸਿਡੀ ਦੇ, ਸਾਡੇ ਕੋਲ ਪੈਸੇ ਨਹੀਂ ਹੈਗੇ। ਜੀ। ਜਿਹੜੀ ਜ਼ਮੀਨ ਐਕਵਾਇਰ ਕਰ ਰਿਹਾ, ਜੀ। ਆਹ ਲੈਂਡ ਪੂਲਿੰਗ ਸਕੀਮ ਲਿਆਂਦੀ ਆ, ਜੀ। ਇਹ ਜ਼ਮੀਨ ਨੂੰ ਡਿਵੈਲਪ ਕਿਵੇਂ ਕਰੂਗਾ? ਕਿਸਾਨਾਂ ਨੂੰ ਪੇਮੈਂਟ ਕਿੱਥੋਂ ਕਰੂਗਾ?
ਬਿਲਕੁਲ।
ਜਦ ਇੰਨੀ ਗੱਲ ਆਪਣੇ ਆਪ ਮੰਨ ਰਹੇ ਵੀ ਸਾਡੇ ਕੋਲ ਖਜ਼ਾਨੇ 'ਚ ਪੈਸੇ ਹੈ ਨਹੀਂ, ਕਿਸੇ ਦਾ ਖਜ਼ਾਨਾ ਭਰ ਲੈਂਦੇ ਨੇ, ਕਿਸੇ ਦੇ ਖਜ਼ਾਨਾ ਖਾਲੀ ਕਰ ਲੈਂਦੇ ਨੇ। ਇਹਨਾਂ ਨੂੰ ਸਮਝ ਹੀ ਨਹੀਂ ਆ ਰਹੀ, ਇਹ ਤਾਂ ਪਾਗਲ ਹੋ ਗਏ।
ਉਹੀ ਗੱਲ।
ਇਹਦਾ ਮਤਲਬ ਲੋਕਾਂ ਨੂੰ ਬੁੱਧੂ ਸ਼ਾਇਦ ਲੋਕ ਭੁੱਲ ਜਾਂਦੇ ਨੇ।
ਬਿਲਕੁਲ, ਤੁਹਾਡੀ ਗੱਲ ਸਹੀ ਹੈ।
ਇਹ ਜੋ ਕਿਸਾਨਾਂ ਨੂੰ ਇੰਨੀ ਇੰਨੀ ਪੇਮੈਂਟ ਜਿਹੜੀ ਦੇਣੀ ਆ, ਉਹ ਪੇਮੈਂਟ ਕਿੱਥੋਂ ਦੇਣਗੇ? ਉਹਦੀ ਡਿਵੈਲਪਮੈਂਟ ਕਿੱਥੋਂ ਕਰਨਗੇ?
ਸਵਾਲ ਤਾਂ ਇਹ ਹੈ ਕਿ ਭਗਵੰਤ ਮਾਨ ਬਾਰ-ਬਾਰ ਤੇ ਸਾਡੇ ਹਰਪਾਲ ਸਿੰਘ ਜੀ ਜਿਹੜੇ ਚੀਮਾ ਨੇ ਖਜ਼ਾਨਾ ਮੰਤਰੀ, ਉਹ ਬਾਰ-ਬਾਰ ਕਹਿੰਦੇ ਰਹੇ ਨੇ ਕਿ ਸਾਡਾ ਖਜ਼ਾਨਾ ਭਰਿਆ ਹੋਇਆ, ਖਜ਼ਾਨਾ ਖਾਲੀ ਨਹੀਂ ਆ। ਪਰ ਇੱਕ ਗੱਲ ਮੈਂ ਹੋਰ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ। ਅੱਜ ਸਵੇਰੇ ਸਵੇਰੇ ਮੈਨੂੰ ਚੰਡੀਗੜ੍ਹ ਤੋਂ ਇੱਕ ਦੋਸਤ ਦਾ ਫੋਨ ਆਉਂਦਾ। ਉਹ ਕਹਿੰਦਾ ਕਿ ਮੇਰੇ ਕੋਈ ਯਾਰ ਦੋਸਤ ਨੇ ਪਿੰਡਾਂ ਦੇ ਜਿਹੜੇ ਸਰਪੰਚ ਨੇ, ਤੇ ਉਹਨਾਂ ਸਰਪੰਚਾਂ ਨੂੰ ਅਜੇ ਤੱਕ ਉਹਨਾਂ ਦੀ ਜਿਹੜੀ ਤਨਖਾਹ, ਕਈ ਕਈ ਮਹੀਨੇ ਦੀ ਜਿਹੜੀ ਤਨਖਾਹ ਵਾ, ਉਹ ਸਰਪੰਚਾਂ ਦੀ ਪੰਜਾਬ ਸਰਕਾਰ ਨੇ ਦਿੱਤੀ ਨਹੀਂ। ਜਦੋਂ ਕਿ ਪਰਸੋਂ ਗੱਲ ਕੀਤੀ ਸੀ ਅਸੀਂ, ਸਰਕਾਰੀ ਜਿਹੜੇ ਸਾਡੇ ਕਰਮਚਾਰੀ ਸੀ ਜਾਂ ਏਡਡ ਸਕੂਲ ਦੇ ਜਿਹੜੇ ਟੀਚਰ ਸੀ, ਉਹਨਾਂ ਨੂੰ ਵੀ 4-4 ਮਹੀਨੇ ਦੀ ਤਨਖਾਹ ਨਹੀਂ ਮਿਲੀ। ਸੋ ਉਹ ਇਹ ਗੱਲ ਦਾਅਵੇ ਨਾਲ ਕਹਿ ਰਿਹਾ ਸੀ ਵੀ ਇਹ ਸਾਡੇ ਜਿਹੜੇ ਪੰਚਾਇਤਾਂ ਨੂੰ ਤਨਖਾਹ ਦੇਣ ਜੋਗੇ ਪੈਸੇ ਨਹੀਂ, ਪਰ ਸਾਡੇ ਜਿਹੜੇ ਖਜ਼ਾਨਾ ਮੰਤਰੀ ਨੇ ਜਾਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਉਹ ਕਹਿੰਦੇ ਖਜ਼ਾਨਾ ਹੀ ਭਰਿਆ ਪਿਆ। ਤੇ ਫਿਰ ਸਨਅਤਕਾਰਾਂ ਨੂੰ ਜਵਾਬ ਕਿਉਂ ਦਿੱਤਾ ਗਿਆ? ਇਹ ਦੱਸਿਓ ਜਰਾ ਆਪਣੇ ਭਾਗਪੁਰ ਜੀ ਕਿ ਸਨਅਤਕਾਰਾਂ ਦਾ ਇਹਨਾਂ ਦਾ ਜਿਹੜੇ ਜਿਨ੍ਹਾਂ ਦਾ ਭਰੋਸਾ ਲੈਣ ਵਾਸਤੇ ਜਾਂ ਲੁਧਿਆਣੇ ਦੇ ਅੰਦਰ ਜਦੋਂ ਚੋਣ ਲੜੀ ਗਈ ਹੈ ਤੇ ਸਨਅਤਕਾਰਾਂ ਵਾਸਤੇ, ਵਪਾਰੀਆਂ ਵਾਸਤੇ, ਖਾਸ ਤੌਰ ਤੇ ਜਿਹੜੇ ਕਿਸਾਨ ਜਿਹੜਾ ਸੰਘਰਸ਼ ਸੀ ਉਹਦਾ ਮਲੀਆਮੇਟ ਕੀਤਾ ਗਿਆ ਸੀ, ਉਹਨਾਂ ਦੇ ਟੈਂਟ ਪਾੜ ਦਿੱਤੇ ਗਏ ਸੀ ਜੀ।
ਜਿਹੜੇ ਤੁਸੀਂ ਟੈਂਟ ਪਾੜਨ ਦੀ ਗੱਲ ਕੀਤੀ ਹੈ ਨਾ, ਇਹ ਟੈਂਟ ਪਾੜਨ ਕਰਕੇ ਤਾਂ ਇਹ ਚੌੜੇ ਹੋ ਗਏ।
ਜੀ, ਬਿਲਕੁਲ।
ਇਹ ਹੰਕਾਰ ਚ ਆ ਗਏ ਵੀ ਅਸੀਂ ਤਾਂ ਕਿਸਾਨ ਚੱਕ ਤੇ ਉੱਥੋਂ ਉਠਾ ਤੇ, ਹਨਾ, ਇਹਨਾਂ ਦੀ ਹਵਾ ਖਰਾਬ ਹੋ ਗਈ।
ਜੀ,
ਇਸੇ ਕਰਕੇ ਕਿਸਾਨਾਂ ਨੂੰ ਇਹ ਖਤਮ ਕਰਨ ਲੱਗੇ ਨੇ ਹੁਣ।
ਜੀ ਜੀ ਬਿਲਕੁਲ।
ਕਿਸਾਨਾਂ ਦੇ, ਹਨਾ। ਪਰ ਦੂਜੇ ਪਾਸੇ ਜਿਹੜਾ ਤੁਸੀਂ ਕਹਿੰਦੇ ਵੀ ਉਹ ਫੋਨ ਆਇਆ ਹੈਗਾ ਤੇ ਪੈਸੇ ਜਿਹੜੇ ਹੈਗੇ ਨੇ ਉਹਨਾਂ ਸਰਪੰਚਾਂ ਨੂੰ ਨਹੀਂ ਦਿੱਤੇ, ਮੇਰਾ ਖਿਆਲ ਹੈ ਇਹਨਾਂ ਨੇ ਲੇਡੀ ਨੂੰ 1000, ਜਿਹੜਾ 1000 ਰੁਪਇਆ ਭੱਤਾ ਦੇਣਾ ਸੀ, ਉਹ ਨਹੀਂ ਹੁਣ ਤੱਕ ਦਿੱਤਾ ਗਿਆ।
ਜੀ, ਨਹੀਂ ਦਿੱਤਾ ਗਿਆ।
ਕਿੰਨੀਆਂ ਇਲੈਕਸ਼ਨ ਨਿਕਲ ਗਈਆਂ, ਬਾਈ ਇਲੈਕਸ਼ਨ ਨਿਕਲ ਗਈਆਂ।
ਪਰ 10 ਲੱਖ ਦਾ ਬੀਮੇ ਦੀ ਗੱਲ ਕਰੀ ਜਾਂਦੇ ਆ।
ਬੀਮਾ ਦੇਣਾ ਸੀ, ਉਹ ਫਰਾਡ ਚੱਲਦਾ ਪਿਆ, ਡਰਾਮਾ ਕਰ ਰਿਹਾ। ਤੇ ਮੇਰਾ ਖਿਆਲ ਹੈ ਨੰਬਰਦਾਰਾਂ ਨੂੰ ਵੀ ਪੈਨਸ਼ਨ ਨਹੀਂ ਪਹੁੰਚੀ ਹੋਣੀ। ਇਹ ਵੀ ਆਪ ਵੈਰੀਫਾਈ ਕਰ ਲਾਂਗੇ, ਹਜੇ ਆਪਾਂ ਨੂੰ ਕਲੀਅਰ ਨਹੀਂ ਹੈਗਾ ਵੀ ਨੰਬਰਦਾਰਾਂ ਨੂੰ ਵੀ ਮੇਰਾ ਖਿਆਲ ਹੈ ਜਿਹੜੀ ਮੰਥਲੀ ਪੈਨਸ਼ਨ ਜਾਂਦੀ ਆ ਨੰਬਰਦਾਰ ਯੂਨੀਅਨ, ਉਹਨਾਂ ਨੂੰ ਵੀ ਨਹੀਂ ਗਈ ਹੋਣੀ।
ਨਹੀਂ ਪਹੁੰਚੀ। ਬਿਲਕੁਲ
ਤੇ ਸਰਪੰਚ, ਤੁਸੀਂ ਕਹਿੰਦੇ ਸਰਪੰਚ ਨੂੰ ਵੀ ਨਹੀਂ ਗਈ, ਤੇ ਸਰਪੰਚ ਵੀ ਸਾਰੇ ਪਾਸੇ ਰੌਲਾ ਹੈਗਾ, ਸਾਰੇ ਰੋ ਰਹੇ ਨੇ, ਹਾਲਾਤ ਬਹੁਤ ਇਹਨਾਂ ਦੇ ਮਾੜੇ ਨੇ।
ਜੀ। ਕੱਲ ਵੀ ਮੈਂ ਦੱਸ ਦਿਆਂ,
ਇਹ ਸਾਰੇ ਪਾਸੇ ਲੁੱਟਣ ਲੱਗੇ ਨੇ ਸਾਰੇ ਪੰਜਾਬ ਨੂੰ, ਸਾਰੇ ਮੰਤਰੀ ਰਲ ਕੇ, ਸਾਰੇ ਐਮਐਲਏ ਰਲ ਕੇ, ਮੈਜੋਰਟੀ ਐਮਐਲਏ ਰਲ ਕੇ, ਜਿਹੜੇ ਕੇਜਰੀਵਾਲ ਗਰੁੱਪ ਦੇ ਨੇ ਉਹ ਵੱਖਰੇ ਲੁੱਟ ਰਹੇ ਨੇ, ਜਿਹੜੇ ਭਗਵੰਤ ਮਾਨ ਦੇ ਗਰੁੱਪ ਦੇ ਬੰਦੇ ਨੇ ਉਹ ਵੱਖਰੇ ਲੁੱਟ ਰਹੇ ਨੇ, ਹਨਾ।
ਮੈਂ ਜੀ ਜੀ। ਅਜੇ ਕੱਲ ਦੀ ਗੱਲ ਹੈ ਤੇ PRTC ਤੇ ਪਨ ਬੱਸ ਦੇ ਕਰਮਚਾਰੀਆਂ ਨੇ ਹੜਤਾਲ ਜਿਹੜੀ ਆ ਉਹ ਦਾ ਐਲਾਨ ਕੀਤਾ ਸੀ।
ਹਾਂ,
ਕੱਲ ਸਾਰੇ ਬੱਸ ਅੱਡਿਆਂ ਦੇ ਉੱਤੇ ਜਿਹੜੀਆਂ ਲੇਡੀਜ਼, ਜਿਹੜੀਆਂ ਧੀਆਂ ਭੈਣਾਂ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹਣ ਵਾਸਤੇ ਬੱਸ ਅੱਡਿਆਂ 'ਚ ਬੱਸਾਂ ਦੀ ਇੰਤਜ਼ਾਰ ਕਰਦੀਆਂ ਸੀ, ਉਹਨਾਂ ਨੂੰ ਬੱਸਾਂ ਨਹੀਂ ਮਿਲੀਆਂ।
ਰੱਖੜੀ ਬੰਨ੍ਹਣ ਜਾਣਾ ਸੀ। ਯਾ
ਔਰ ਉੱਥੋਂ ਦੀ ਯੂਨੀਅਨ ਦੇ ਜਿਹੜੇ ਪ੍ਰਧਾਨ ਨੇ, ਔਰ ਉਹਨਾਂ ਨੇ ਐਲਾਨ ਕੀਤਾ ਕਿ ਅਸੀਂ ਇਹਨਾਂ ਤਿਉਹਾਰ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ 14 ਤਰੀਕ ਤੱਕ ਜਿਹੜਾ ਹੈ ਇਹ ਧਰਨਾ ਜਿਹੜਾ ਮੁਅੱਤਲ ਕੀਤਾ। ਤੇ ਧਰਨ ਜਿਹੜਾ ਹੜਤਾਲ ਦੀ ਗੱਲ ਸੀ, ਹੜਤਾਲ ਮੁਅੱਤਲ ਕੀਤੀ। ਹੜਤਾਲ ਕਿੰਨਾ ਕਾਰਨਾਂ ਕਰਕੇ ਕੀਤੀ ਜਾ ਰਹੀ ਸੀ? ਉਹ ਕਹਿੰਦੇ ਨੇ, ਹਾਂਜੀ, ਤੁਸੀਂ ਕਹਿਣਾ ਚਾਹੋਗੇ ਕੁਛ?
ਜਿਹੜੀ ਹਾਂ, ਇਹ ਜਿਹੜੀ ਗੱਲ ਲਹਿਲ ਸਾਹਿਬ, ਗੱਲ ਤੁਸੀਂ ਬੜੀਆ ਕਹੀ ਹੈ ਇਹ।
ਜੀ ਜੀ ਜੀ,
ਦੇਖੋ, ਇੱਕ ਇਹਨਾਂ ਨੂੰ ਇਹ ਸਰਕਾਰ ਪਹਿਲਾਂ ਕਰਦੀ ਆ, ਐਲਾਨ ਕਰ ਦਿੰਦੀ ਆ, ਬਾਅਦ ਚ ਪਛਤਾਉਂਦੀ ਆ, ਕਿਉਂਕਿ ਅਨਾੜੀ ਨੇ ਇਹ ਸਾਰੇ, ਅਨਾੜੀ ਇਕੱਠੇ ਹੋਏ ਨੇ, ਅਨਾੜੀਆਂ ਦੀ ਟੀਮ ਆ ਇਹ।
ਬਿਲਕੁਲ ਬਿਲਕੁਲ ਜੀ, ਜੀ,
ਮੈਂ ਹੋਰ ਕੁਝ ਕਹਿਣਾ ਨਹੀਂ ਚਾਹੁੰਦਾ ਇਹਨਾਂ ਬਾਰੇ ਬਾਹਲਾ ਕੁਛ, ਕਿਉਂਕਿ ਜਦ ਇੱਕ ਪਾਸੇ ਇਹਨੂੰ ਪਤਾ ਸੀ 9 ਤਰੀਕ ਨੂੰ ਰੱਖੜੀ ਦਾ ਤਿਉਹਾਰ ਆ ਰਿਹਾ, ਰੱਖੜੀ ਪੁੰਨਿਆ ਤਿਉਹਾਰ ਆ ਰਿਹਾ ਹੈ ਜੀ, ਬਟਾਲੇ ਦੀ ਧਰਤੀ ਤੇ ਰੱਖੜੀ ਪੁੰਨਿਆ ਮਨਾਈ ਜਾਂਦੀ ਆ, ਰੈਲੀਆਂ ਕੀਤੀਆਂ ਜਾਂਦੀਆਂ ਨੇ, ਹੈ ਨਾ ਜੀ, ਬਕਾਇਦਾ।
ਬਿਲਕੁਲ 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 ਜੀ, ਜੀ, ਬਿਲਕੁਲ ਜੀ,
ਤੇ ਉਹ ਪੂਰੇ ਧੂਮ ਧਾਮ ਦੇ ਨਾਲ ਉਸੇ ਤਿਉਹਾਰ ਬਟਾਲੇ ਦੇ ਉੱਥੇ ਮਨਾਇਆ ਜਾਂਦਾ।
ਬਿਲਕੁਲ ਜੀ।
ਤੇ ਇੱਕ ਪਾਸੇ ਦਾ ਇਹਨਾਂ ਨੇ ਉਸ ਦਿਨ ਜਿਹੜੀ ਉੱਥੇ ਸਟ੍ਰਾਈਕ ਹੋ ਰਹੀ ਸੀਗੀ, ਉਹ ਪ੍ਰੋਬਲਮ ਆ ਰਹੀ ਸੀ ਉਹਨਾਂ ਨੂੰ।
ਬਿਲਕੁਲ।
Thanks ਆ, ਧੰਨਵਾਦ ਆ ਉਹਨਾਂ ਮੁਲਾਜ਼ਮਾਂ ਦਾ ਜਿਹੜਾ ਹੈਗਾ ਉਹਨਾਂ ਨੇ ਆਪਦੀ ਜਿਹੜੀ ਸਟ੍ਰਾਈਕ ਆ ਵਿਡਰਾ ਕੀਤੀ ਆ। ਦੂਜੇ ਪਾਸੇ ਹਰਿਆਣਾ ਸਰਕਾਰ ਨੇ ਰੱਖੜ ਪੁੰਨਿਆ ਤੇ ਸਾਰੀਆਂ ਲੇਡੀ ਨੂੰ ਲੈ ਕੇ, ਕੁੜੀਆਂ ਤੋਂ ਲੈ ਕੇ ਤੇ ਬੱਚਿਆਂ ਤੱਕ, ਇੰਨੀ ਉਮਰ ਤੱਕ ਏਜ ਫਿਕਸ ਕੀਤੀ ਆ, ਲੇਡੀ ਨੂੰ ਫ੍ਰੀ ਕੀਤੀ ਆ। ਬਿਲਕੁਲ। ਰੱਖੜਾ ਪੁੰਨਿਆ ਵਾਲੇ ਦਿਨ, ਉਦੋਂ ਉਹ ਇੱਕ ਦਿਨ ਪਹਿਲਾਂ ਦੁਪਹਿਰ ਤੋਂ ਲਾ ਕੇ ਰੱਖੜ ਪੁੰਨਿਆ ਦਾ ਅਖੀਰ ਰਾਤ ਦੇ 12 ਵਜੇ ਤੱਕ ਤੇ ਉਹ ਸਾਰਾ ਬੱਸ ਫੇਅਰ ਫ੍ਰੀ ਕੀਤਾ, ਚਾਹੇ ਈਵਨ ਚੰਡੀਗੜ੍ਹ ਤੱਕ।
ਬਿਲਕੁਲ ਜੀ, ਹਰ ਸਾਲ ਉਹ
ਕਿੱਡਾ ਵੱਡਾ ਸਰਕਾਰ ਨੇ ਫੈਸਲਾ ਲਿਆ। ਬਿਲਕੁਲ ਜੀ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਇਹ ਆਪਣੇ ਲੇਡੀ ਦੇ ਨਾਂ ਤੇ ਵੋਟਾਂ ਖਰੀਦੀਆਂ ਨੇ, ਇਹਨੇ ਲੋਕਾਂ ਨੂੰ ਜਿਹੜਾ ਹੈਗਾ, ਲੋਕਾਂ ਨੂੰ ਬੁੱਧੂ ਬਣਾਇਆ ਹੈਗਾ। ਇਹ ਨਹੀਂ, ਇਹ ਵੀ ਕਰ ਸਕਦੇ ਸੀਗੇ।
ਸੋ ਇਹ ਗੱਲ ਜਿਹੜੀ ਹੜਤਾਲ ਦੀ ਗੱਲ ਆਈ, ਹੜਤਾਲ ਵੀ
ਹਰਿਆਣਾ ਸਰਕਾਰ ਨੇ ਇਹਨਾਂ ਬਰਾਬਰ ਬੈਠੇ ਨੇ, ਇਹਨਾਂ ਦੇ ਮੂੰਹ ਤੇ ਚਪੇੜ ਮਾਰੀ ਆ।
ਕਿਲੋਮੀਟਰ ਸਕੀਮ ਜਿਹੜੀ ਹੈ, ਕਿਲੋਮੀਟਰ ਸਕੀਮ ਦੇ ਟੈਂਡਰ ਨੂੰ ਰੱਦ ਕਰਨ ਦੀ ਗੱਲ ਸੀ, ਤਾਂ ਇਹਨਾਂ ਨੇ ਭਰੋਸੇ ਵਜੋਂ ਇਹ ਗੱਲ ਕਹਿ ਦਿੱਤੀ ਕਿ ਅਸੀਂ 14 ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜੀ ਹੈ ਅਸੀਂ ਇਹ ਜਿਹੜਾ ਕਿਲੋਮੀਟਰ ਸਕੀਮ ਦਾ ਜਿਹੜਾ ਟੈਂਡਰ ਆ ਉਹ ਵਾਪਸ ਲੈ ਲਾਂਗੇ। ਔਰ ਨਾਲ ਦੀ ਨਾਲ ਉਹਨਾਂ ਟਰਾਂਸਪੋਰਟ ਵਰਕਰਾਂ ਨੇ ਇਹ ਗੱਲ ਸਰਕਾਰ ਨੂੰ ਕਹਿ ਦਿੱਤੀ ਗਈ ਹੈ ਕਿ ਅਗਰ 14 ਤਰੀਕ ਤੱਕ ਤੁਸੀਂ ਇਹ ਕਿਲੋਮੀਟਰ ਸਕੀਮ ਦਾ ਜਿਹੜਾ ਟੈਂਡਰ ਹੈ ਉਹ ਵਾਪਸ ਨਹੀਂ ਲਿਆ ਤੇ ਅਸੀਂ ਜਿਹੜੀ 14 ਤਰੀਕ ਤੋਂ ਜਿਹੜਾ ਬੱਸਾਂ ਦਾ ਜਿਹੜਾ ਚੱਕਾ ਜਾਮ ਕਰ ਦਿਆਂਗੇ। ਸੋ ਇਹ ਅੱਜ ਭਾਗਪੁਰ ਜੀ, ਹਾਲਾਤ ਇੰਨੇ ਵਿਗੜ ਚੁੱਕੇ ਨੇ ਪੰਜਾਬ ਦੇ, ਕਈ ਮਸਲੇ ਉਲਝੇ ਪਏ ਨੇ, ਪਰ ਸਰਕਾਰ ਜਿਹੜੀ ਹੈ ਉਹਦੇ ਵੱਲ ਉਹਨਾਂ ਦਾ ਕੋਈ ਧਿਆਨ ਨਹੀਂ ਜਾਂਦਾ।
ਚੱਕਾ ਜਾਮ ਤਾਂ ਤੁਸੀਂ ਉਹ ਬੱਸਾਂ ਵਾਲੇ ਕਰਨਗੇ ਨਾ, ਚੱਕਾ ਜਾਮ ਤਾਂ ਸਰਕਾਰ ਦਾ ਹੀ ਹੋ ਰਿਹਾ ਹੁਣ। ਜੀ। ਸਰਕਾਰ ਚੱਕਾ ਜਾਮ ਵਾਲੇ ਪਾਸੇ ਤੁਰ ਪਈ ਆ। ਬਿਲਕੁਲ। ਸਰਕਾਰ ਦਾ ਚੱਕਾ ਜਾਮ ਹੋਇਆ ਪਿਆ, ਆਪੋ ਧਾਪ ਹੋਈ ਪਈ ਆ। ਜੀ। ਇਹ ਪੰਜਾਬ ਨੂੰ ਹਰ ਪਾਸੇ ਤੋਂ, ਹਰ ਲੈਵਲ ਤੋਂ, ਹਰ ਡਿਪਾਰਟਮੈਂਟ ਲੈਵਲ ਤੋਂ ਲੁੱਟਣ ਲੱਗੇ ਹੋਏ ਨੇ। ਇਹਨੂੰ ਪਤਾ ਵੀ ਸਾਡਾ 1.5 ਸਾਲ ਰਹਿ ਗਿਆ, ਮੁੜ ਕੇ ਸਾਨੂੰ ਜਿਨ੍ਹਾਂ ਨੇ 25-25, 30-30 ਸਾਲ ਦੇ ਸੁਪਨੇ ਲੈ ਰਹੇ ਸੀ, ਜੀ। ਜਾਂ ਜਿਹੜੀਆਂ ਕਾਂਗਰਸ, ਅਕਾਲੀ ਦਲ ਤੇ ਬੀਜੇਪੀ ਤੇ ਪਾਰਟੀਆਂ ਤੇ ਅਕਾਲੀ ਦਲ ਪੰਜਾਬ 'ਚ ਰਾਜ ਕਰਦੇ ਆਏ ਨੇ ਪੁਰਾਣੇ। ਜੀ। ਲੋਕਾਂ ਨੇ ਉਹਨਾਂ ਨੂੰ ਨਹੀਂ ਬਖਸ਼ਿਆ। ਬਿਲਕੁਲ। ਇਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਸਾਨੂੰ ਕਿੱਥੋਂ ਬਖਸ਼ਣਗੇ ਲੋਕ। ਬਿਲਕੁਲ। ਹੁਣ ਸੁਨਾਮ ਦੀ ਰੈਲੀ ਦੇ ਵਿੱਚ ਵੀ ਜਿਹੜਾ ਹੈਗਾ, ਉਹ ਵੀ ਇਸ਼ਾਰਾ ਹੋ ਗਿਆ ਇਹਨਾਂ ਨੂੰ। ਬਿਲਕੁਲ। ਹੈ ਵੀ ਉੱਥੇ ਇਹਨਾਂ ਨੇ ਕਿਸ ਤਰ੍ਹਾਂ ਉਹਨਾਂ ਨੂੰ ਮਿਸਗਾਈਡ ਕੀਤਾ, ਉਸ ਦੇ ਸ਼ਹੀਦ ਊਧਮ ਸਿੰਘ ਦੇ ਪਰਿਵਾਰਾਂ ਨੂੰ ਘਰਾਂ ਦੇ ਵਿੱਚ ਅਰੈਸਟ ਕੀਤਾ ਗਿਆ।
ਸਟੇਜਾਂ ਤੋਂ
ਸਟੇਜਾਂ ਤੋਂ ਲਾਹਤਾ, ਸਟੇਜ ਤੋਂ ਲਾਹਤਾ ਤੇ ਬਾਕੀ ਉਹਨਾਂ ਨੂੰ ਘਰਾਂ 'ਚ ਅਰੈਸਟ ਵੀ ਕੀਤਾ ਗਿਆ, ਜਥੇਬੰਦੀ ਅਰੈਸਟ ਕੀਤਾ ਗਿਆ। ਕਿੱਡਾ ਮਾੜਾ ਮੈਸੇਜ ਆ ਰਿਹਾ ਹੈ। ਬਿਲਕੁਲ। ਅੱਜ ਇਹ ਲੁੱਟਣ ਲੱਗੇ ਨੇ, ਇਹ ਕਿਸੇ ਦੀ ਪਰਵਾਹ ਨਹੀਂ ਕਰ ਰਹੇ, ਇਹ ਬਦਮਾਸ਼ੀ ਕਰ ਰਹੇ, ਇਹ ਉਸ ਦਿਨ ਨੂੰ ਉਡੀਕ ਕਰ ਰਹੇ ਨੇ ਵੀ ਕੱਲ੍ਹ ਨੂੰ ਜੋ ਇਹਨਾਂ ਨੂੰ ਇਹ ਭੁੱਲ ਗਏ ਨੇ ਵੀ ਜਿਹੜਾ ਅੱਜ ਅਸੀਂ ਵਿਰੋਧੀਆਂ ਨਾਲ ਕਰ ਰਹੇ ਹਾਂ, ਕੱਲ੍ਹ ਨੂੰ ਸਾਡੇ ਨਾਲ ਵੀ ਹੋਣਾ। ਵਿਰੋਧੀ ਤਾਂ ਤਕੜੇ ਸੀ, ਝੱਲ ਰਹੇ ਨੇ, ਇਹਨਾਂ ਕੋਲ ਝੱਲ ਵੀ ਨਹੀਂ ਹੋਣਾ।
ਅੱਛਾ, ਇੱਕ ਹੋਰ ਆਪਾਂ ਸਵਾਲ ਦਾ ਆਖਰੀ ਸਵਾਲ ਸਾਡਾ ਕਿ ਆਪਾਂ ਕੈਨੇਡਾ 'ਚ ਰਹਿੰਦੇ ਹਾਂ ਤੇ ਨਿੱਤ ਦਿਨ ਜਿਹੜੇ ਕੈਨੇਡਾ ਦੇ ਅੰਦਰ ਜਿਹੜੀਆਂ ਉਹ ਫਿਰੌਤੀਆਂ ਮੰਗਣੀਆਂ, ਗੋਲੀਬਾਰੀ ਹੋਣੀ ਔਰ ਕਈਆਂ ਬੰਦਿਆਂ ਨੂੰ ਧਮਕੀਆਂ ਆਉਣੀਆਂ, ਇਹ ਆਮ ਜਿਹੀ ਗੱਲ ਹੋ ਗਈ ਆ।
ਇਹ ਸਭ
ਇਹ ਪਤਾ ਨਹੀਂ ਕਿੱਥੇ ਕੀ ਹੋ ਜਾਣਾ, ਕਿੱਥੇ ਨਹੀਂ ਹੋ ਜਾਣਾ। ਕੱਲ੍ਹ ਹੀ ਅਜੇ ਜਿਹੜੀ ਸਭ ਕੁਝ ਹੋਇਆ। ਔਰ ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦਾ ਵੀ ਜਿਹੜਾ ਕਪਿਲ ਸ਼ਰਮੇ ਦਾ ਜਿਹੜਾ ਸ਼ੋਰੂਮ, ਜਿਹਦੇ ਉੱਤੇ ਕੱਲ੍ਹ ਫੇਰ ਜਿਹੜੀਆਂ ਸਾਡੇ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਉਹਨਾਂ ਨੂੰ ਇਹੀ ਹੱਥ ਜੋੜ ਕੇ ਅਪੀਲ ਕਰਦਾ ਵੀ ਡਟੇ ਰਹੋ। ਜਿੱਥੇ ਆਪਾਂ ਡਟੇ ਹਾਂ, ਬਹੁਤ ਵੱਡਾ ਮੋਰਚਾ ਤੁਸੀਂ ਮਸਲਾ ਹੱਲ ਕੀਤਾ, ਜਿਹੜਾ ਸਰਕਾਰ ਝੁਕਣ ਜਾ ਰਹੀ ਸੀਗੀ, ਲੇਕਿਨ ਹਾਈ ਕੋਰਟ ਦੇ ਵਿੱਚ ਕੇਸ ਚੱਲ ਗਿਆ, ਹਾਈ ਕੋਰਟ ਨੇ ਵੀ ਸਟੇ ਦੇ ਦਿੱਤਾ। ਇਸ ਕਰਕੇ ਸਰਕਾਰ ਵੀ ਅੰਦਰੋਂ ਦੀ ਸੁੱਖ ਦਾ ਸਾਹ ਮਿਲਿਆ ਉਹਨੂੰ ਵੀ ਸ਼ਾਇਦ ਸਾਨੂੰ ਐਜੀਟੇਸ਼ਨ ਤੋਂ ਰਾਹਤ ਮਿਲ ਜੂਗੀ।
ਜੀ।
ਲੇਕਿਨ ਕਿਸਾਨਾਂ ਨੂੰ, ਵੀਰਾਂ ਨੂੰ ਮੈਂ ਇਹ ਬੇਨਤੀ ਕਰਦਾ ਵੀ ਜਿੱਥੇ ਜਿੱਥੇ ਵੀ ਕਿਸਾਨ ਵਸਦਾ, ਡਟ ਕੇ ਅੜੇ ਰਹੋ, ਡਟ ਕੇ ਰੁਕੋ। ਇਹ ਸਾਡੇ ਜਿਹੜੀ ਸਾਡੀ ਨਸਲਾਂ ਦਾ ਸਵਾਲ ਆ, ਸਾਡੇ ਜਿਹੜੀ ਵਿਰਾਸਤਾਂ ਦਾ ਸਵਾਲ ਆ। ਸਾਡੇ ਬੜੇ ਬੜੇ ਵੱਡੇ ਵਡੇਰਿਆਂ ਨੇ ਕਿੰਨੀਆਂ ਮਹਿੰਗੀਆਂ ਜ਼ਮੀਨਾਂ, ਕਿੰਨੀਆਂ ਉਹ ਬੇਆਬਾਦ ਜ਼ਮੀਨਾਂ ਆਬਾਦ ਕੀਤੀਆਂ, ਜੰਗਲ ਆਬਾਦ ਕੀਤੇ, ਟਿੱਬੇ ਆਬਾਦ ਕੀਤੇ, ਹੈਂ ਜੀ। ਮਾਰੂਥਲ ਜਿਹੜਾ ਮਾਰੂ ਦੀ ਜ਼ਮੀਨਾਂ ਸੀਗੀਆਂ, ਹੈਂ, ਇੱਕ ਇੱਕ ਸਾਲਵੀਆਂ ਖੇਤੀਆਂ ਹੁੰਦੀਆਂ ਰਹੀਆਂ ਤੇ ਅੱਜ ਉਹ ਸੋਨਾ ਬਣ ਚੁੱਕੀ ਹੈ ਧਰਤੀ। ਅੱਜ ਉਸ ਨੂੰ ਬਰਬਾਦ ਕਰਨ ਲੱਗੇ ਨੇ। ਇਸ ਕਰਕੇ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰੂੰ, ਡਟੇ ਰਹਿਣ ਆਪਣੀ ਜਗ੍ਹਾ ਤੇ, ਸਾਰੇ ਲੋਕ ਉਹਨਾਂ ਦੇ ਨਾਲ ਨੇ। ਇੱਥੇ NRI ਭਰਾਵਾਂ ਨੂੰ ਵੀ ਖਾਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, NRI ਭਰਾਵਾਂ ਨੂੰ ਫੇਰ ਬੇਨਤੀ ਕਰਦਾ ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਬਾਰੇ ਕੋਈ ਵੱਖਰਾ ਪ੍ਰੋਗਰਾਮ ਉਲੀਕਾਂਗੇ ਤੇ ਜਿਹੜੇ ਵੀ ਲੋਕ ਮੇਰੇ ਵੀਰ ਇੱਥੇ NRI ਭਰਾ ਵਸਦੇ ਨੇ, ਉਹ ਸਾਰੇ ਹੀ ਆਪਣੇ ਪੰਜਾਬ ਨੂੰ ਅੱਜ ਬਚਾਉਣ ਦੀ ਲੋੜ ਆ। ਆਪਾਂ ਨੂੰ ਇੱਥੋਂ ਬੈਠਿਆਂ ਨੂੰ, ਇੱਥੇ ਕੈਨੇਡਾ ਬੈਠੇ, ਅਮਰੀਕਾ ਬੈਠੇ ਮੁਹਿੰਮ ਛੇੜਨ ਦੀ ਲੋੜ ਹੈਗੀ ਆ, ਜਿੱਥੇ ਆਪਾਂ ਪਹਿਲਾਂ ਛੇੜੀ ਸੀ। ਇਸ ਤਰ੍ਹਾਂ ਅੱਜ ਆਪਾਂ ਨੂੰ ਪੰਜਾਬ ਬਚਾਉਣ ਦੀ ਲੋੜ ਆ। ਇਸ ਤੇ ਵੀ ਆਪਾਂ ਕਿਸੇ ਦਿਨ ਫੇਰ ਆਪਾਂ ਢੁਕਵੀਂ ਬਹਿਸ ਕਰਾਂਗੇ।
ਸੋ ਇਹ ਸੀ ਚੇਅਰਮੈਨ ਅਜਮੇਰ ਸਿੰਘ ਭਾਗਪੁਰ, ਜਿਨ੍ਹਾਂ ਨਾਲ ਅਸੀਂ ਪੰਜਾਬ ਦੇ ਮਸਲਿਆਂ ਤੇ ਗੱਲ ਕੀਤੀ ਹੈ। ਸੋ ਮਿਲਦੇ ਹਾਂ ਇੱਕ ਨਵੀਂ ਚਰਚਾ ਲਈ। ਉਦੋਂ ਤੱਕ ਮੈਨੂੰ ਔਰ ਨਿਰੰਜਨ ਸਿੰਘ ਲਹਿਲ ਨੂੰ ਔਰ ਅਜਮੇਰ ਸਿੰਘ ਭਾਗਪੁਰ ਹੋਣਾਂ ਨੂੰ ਦਿਓ ਇਜਾਜ਼ਤ। ਰੱਬ ਰਾਖਾ।